ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ।
ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਕਰ ਬੀਬਾ ਜਾਇਆ ਕਰ, ਬੀਬਾ।
ਦੇ ਸਾਰੇ ਸਮੂਹ ਸਟਾਫ ਮੈਂਬਰ, ਸਾਡੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਾਰ ਸਿੰਘ ਜੀ, ਸਰਪੰਚ ਸਰਦਾਰ ਸਰਦੂਲ ਸਿੰਘ ਜੀ ਤੇ ਹੋਰ ਵੀ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ, ਜੇ ਮੈਂ ਨਾਂ ਲੈਣ ਲੱਗਾ ਤੇ ਇੱਕ ਵੀ ਰਹਿ ਗਿਆ ਤੇ ਗੁੱਸਾ ਕਰਨਗੇ। ਸਾਰੇ ਸਤਿਕਾਰਯੋਗ ਆ, ਮੇਰੇ ਸਿਰ ਦਾ ਤਾਜ ਆ, ਕਿਉਂਕਿ ਸਭਰਾ ਪਿੰਡ ਦੀ ਜਿਹੜੀ ਸਾਡੀ ਆਗੂਆਂ ਦੀ ਗਿਣਤੀ ਆ, ਉਹ ਸਾਰੇ ਇਲਾਕੇ ਤੋਂ, ਸਾਰੇ ਪਿੰਡਾਂ ਤੋਂ ਸਭ ਤੋਂ ਵੱਡੀ ਆ। ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਛੋਟੇ ਛੋਟੇ ਬੱਚੇ, ਬੱਚੀਆਂ, ਮਾਪੇ ਬੈਠੇ ਆ ਤੇ ਮੈਂ ਵਧਾਈ ਦੇਣਾ, ਛੋਟੀਆਂ ਛੋਟੀਆਂ ਬੱਚੀਆਂ ਨੇ ਪਰਫਾਰਮੈਂਸ ਕੀਤੀ, ਗਿੱਧਾ ਪਾਇਆ, ਬਹੁਤ ਹੀ ਵਧੀਆ ਗਿੱਧਾ ਪਾਇਆ। ਚਿਹਰੇ ਦੇ ਹਾਵ ਭਾਵ, ਹੱਥਾਂ ਦੇ ਹਾਵ ਭਾਵ, ਬਹੁਤ ਵਧੀਆ ਸਾਡੀਆਂ ਧੀਆਂ ਨੇ ਪਰਫਾਰਮੈਂਸ ਕੀਤੀ ਆ। ਤੇ ਨਹੀਂ ਤੇ ਜੇ ਪੁਰਾਣੀ ਗੱਲ ਕਰੀਏ ਤੇ ਸਟੇਜ ਤੇ ਚੜ੍ਹ ਕੇ ਮਾੜਾ ਜਿਹਾ ਵੀ ਕਿਸੇ ਨੇ ਬੋਲਣਾ ਨਾ ਤੇ ਬੜਾ ਔਖਾ ਲੱਗਣਾ ਵੀ ਪਤਾ ਨਹੀਂ ਸਾਨੂੰ ਲੋਕ ਵੇਖਦੇ ਆ, ਸੰਗੀ ਜਾਣਾ ਬੱਚਿਆਂ ਨੇ। ਤੇ ਬੜਾ ਵਧੀਆ ਕੀਤਾ ਬੱਚੀਆਂ ਨੇ, ਗਿੱਧਾ ਪਾਇਆ, ਬਹੁਤ ਵਧੀਆ ਲੱਗਾ, ਮਨੋਰੰਜਨ ਹੋਇਆ ਸਾਰਿਆਂ ਦਾ। ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ ਧੀਆਂ ਵਰਗੀਆਂ, ਪਰ ਵਾਰ-ਵਾਰ ਤਾਰੀਫ ਕਰਨ ਨੂੰ ਦਿਲ ਕਰਦਾ ਜਦੋਂ ਕੋਈ ਵਧੀਆ ਕਰੇ
ਤੇ ਉਹ ਦਿਲ ਵੀ ਕਰਦਾ ਵੀ ਆਪਾਂ ਉਹਦੀ ਤਾਰੀਫ ਕਰੀਏ, ਕਿਉਂਕਿ ਚਿਹਰੇ ਦੇ ਹਾਵ ਭਾਵ, ਹੱਥਾਂ ਦੇ ਸਟਾਈਲ, ਸਾਰੀ ਬਾਡੀ ਦੀ ਲੈਂਗੁਏਜ, ਉਹ ਸਾਰਾ ਕੁਝ ਬੜਾ ਵਧੀਆ ਲੱਗਾ ਵੀ ਬੱਚੀਆਂ ਨੇ ਗਿੱਧਾ ਪਾਇਆ, ਐਂ ਪਾਇਆ ਵੀ ਜਿਵੇਂ ਵੱਡੀ ਉਮਰ ਦੀਆਂ ਕੁੜੀਆਂ, 20, 22, 25 ਸਾਲ ਦੀਆਂ ਕੁੜੀਆਂ
ਗਿੱਧਾ ਪਾਉਂਦੀਆਂ, ਇਸ ਤਰ੍ਹਾਂ ਪਰਫਾਰਮੈਂਸ ਕੀਤੀ। ਬੜਾ ਵਧੀਆ ਲੱਗਾ ਤੇ ਸਾਰਿਆਂ ਨੇ ਹੀ ਤਾੜੀਆਂ ਮਾਰ ਕੇ ਸਵਾਗਤ ਕੀਤਾ ਬੱਚੀਆਂ ਦਾ। ਤੇ ਸਿੱਖਿਆ ਕ੍ਰਾਂਤੀ ਜਿਹੜੀ ਕਿ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਸਾਡੇ ਪੰਜਾਬ ਦੇ
ਬੱਚੇ ਪੜ੍ਹ ਲਿਖ ਕੇ ਵੱਡੀਆਂ ਬੁਲੰਦੀਆਂ ਤੇ ਪਹੁੰਚਣ। ਇਹ ਸਾਡੇ ਬੱਚੇ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ ਭਵਿੱਖ ਨੇ। ਤੇ ਜਦੋਂ ਕਿਸੇ ਇਲਾਕੇ ਦੇ, ਕਿਸੇ ਸੂਬੇ ਦੇ, ਕਿਸੇ ਦੇਸ਼ ਦੇ ਬੱਚੇ ਪੜ੍ਹ ਲਿਖ ਕੇ ਉਹ ਅਹੁਦਿਆਂ ਤੇ ਪਹੁੰਚ ਜਾਂਦੇ ਆ, ਤੇ ਉਦੋਂ ਉਹ ਦੇਸ਼, ਉਹ ਸੂਬਾ, ਉਹ ਇਲਾਕਾ ਅਮੀਰ ਹੋ ਜਾਂਦਾ, ਤਰੱਕੀ ਕਰ ਜਾਂਦਾ। ਤੇ ਸਾਧ ਸੰਗਤ, ਇਹ ਪਹਿਲੀ ਸਰਕਾਰ ਆ ਜਿਹਦੇ ਵਿੱਚ ਜਿੰਨੀ ਵੀ ਗ੍ਰਾਂਟ ਆਈ, ਜਿੰਨੇ ਵੀ ਪੈਸੇ ਆਏ, ਉਹ ਸਾਰੇ ਦੇ ਸਾਰੇ ਪੈਸੇ ਸਕੂਲ ਦੀ ਬਿਲਡਿੰਗ ਬਣਾਉਣ ਤੇ, ਸਕੂਲ ਦੀ ਗਰਾਊਂਡ ਬਣਾਉਣ
ਤੇ, ਸਕੂਲ ਦੀਆਂ ਲਾਇਬ੍ਰੇਰੀਆਂ ਤੇ ਸਕੂਲ ਦੀਆਂ ਜਿਹੜੀਆਂ ਕੰਪਿਊਟਰ ਲੈਬਾਂ,
ਉਹਨਾਂ ਨੂੰ ਬਣਾਉਣ ਤੇ ਸਾਰੇ ਹੀ ਪੈਸੇ ਲੱਗੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਸਟਾਫ ਆ, ਉਹ ਇਹ ਨਹੀਂ ਕਿ ਇਕੱਲੇ 22 ਤੋਂ ਬਾਅਦ ਵਾਲੇ ਹੀ ਟੀਚਰ ਆਏ ਆ, 22 ਤੋਂ ਪਹਿਲਾਂ ਵੀ ਟੀਚਰ ਇਹਨਾਂ ਸਕੂਲਾਂ 'ਚ ਲੱਗੇ ਰਹੇ ਆ। ਪਹਿਲੀ ਤੇ ਗੱਲ, ਪੁਰਾਣੀਆਂ ਸਰਕਾਰਾਂ ਦੇ ਵਿੱਚ ਸਕੂਲਾਂ 'ਚ ਟੀਚਰਾਂ ਦੀ ਗਿਣਤੀ ਨਹੀਂ ਸੀ ਪੂਰੀ ਕੀਤੀ ਜਾਂਦੀ। ਜੇ ਸਕੂਲ ਦੇ ਵਿੱਚ, ਜਿਵੇਂ ਆਪਣੇ ਹੁਣ ਸਕੂਲ ਦੇ ਵਿੱਚ 750 ਦੇ ਕਰੀਬ ਬੱਚੇ ਆ, 750 ਦੇ ਕਰੀਬ ਬੱਚੇ ਆ, ਤੇ ਟੀਚਰ ਹੋਣੇ ਵੱਧ ਤੋਂ ਵੱਧ ਪੰਜ ਜਾਂ ਹੱਦ ਛੇ, ਵੀ ਆਪੇ ਬੱਚਿਆਂ ਦੀ ਹਾਜ਼ਰੀ ਲਾ ਦੇਣ ਤੇ ਮੁੜ ਕੇ ਮਾੜਾ ਮੋਟਾ ਪੜ੍ਹਾ ਕੇ ਚਲੋ ਖਿਡਾ ਖਡੂ ਕੇ ਘਰਾਂ ਨੂੰ ਭੇਜ ਦੇਣ, ਵੀ ਬੱਚਿਆਂ ਦੇ ਪੇਪਰਾਂ 'ਚੋਂ
ਨਾ ਨੰਬਰ ਆਉਣ ਤੇ ਨਾ ਬੱਚੇ ਗਾਂਹ 12ਵੀਂ ਤੋਂ, 10ਵੀਂ ਤੋਂ ਗਾਂਹ ਨਾ ਜਾਣ ਤੇ ਨਾ ਕੋਈ ਨੌਕਰੀ ਮੰਗਣ। ਥੋੜ੍ਹਾ ਬਹੁਤਾ ਪੜ੍ਹ ਕੇ ਬੱਚੇ ਜਾਂ ਤੇ ਆਪਦੇ ਘਰੇ ਕੋਈ ਚਾਰ ਪਸ਼ੂ ਰੱਖ ਕੇ ਉਹਨਾਂ ਨੂੰ ਪੱਠੇ ਪੁੱਠੇ ਪਾ ਕੇ ਆਪਦਾ ਦੁੱਧ ਵੇਚ ਲੈਣ ਤੇ ਜਾਂ ਕਿਸੇ ਦੁਕਾਨ ਦਕੂਨ ਤੇ ਲਾ ਕੇ ਆਪਣੇ ਘਰ ਦਾ ਪਰਿਵਾਰ ਦਾ ਗੁਜ਼ਾਰਾ ਕਰ ਲੈਣ।
ਆਮ ਆਦਮੀ ਪਾਰਟੀ ਕਿਉਂ ਬਿਲਡਿੰਗਾਂ ਤੇ ਇੰਨੇ ਪੈਸੇ ਲਾਏ, ਕਿਉਂ 1 ਕਰੋੜ 16 ਲੱਖ ਦੀ ਗਰਾਊਂਡ ਬਣਾਉਣ ਲਈ ਪੈਸੇ ਜਾਰੀ ਕਰਾਏ? ਪੂਰੇ ਪੰਜਾਬ 'ਚ ਪੰਜ ਵੱਡੀਆਂ ਗਰਾਊਂਡਾਂ ਬਣਨੀਆਂ, ਜਿਵੇਂ ਦੀ ਗਰਾਊਂਡ ਆਪਣੇ ਸਕੂਲ ਦੀ ਬਣਨੀ ਹੈ। 1 ਕਰੋੜ ਤੇ 16 ਲੱਖ ਰੁਪਇਆ ਜਾਰੀ ਹੋਇਆ, 1 ਕਰੋੜ 16 ਲੱਖ। ਤੇ ਤੁਹਾਡੇ ਪਿੰਡ ਜਿੰਨੇ ਵੀ ਮੈਂ ਗੱਲ ਕਰਨ ਲੱਗਾ, ਜਦੋਂ ਪੁਰਾਣੇ ਸਮੇਂ 'ਚ ਸਕੂਲਾਂ 'ਚ ਗ੍ਰਾਂਟਾਂ ਜਾਰੀ ਹੁੰਦੀਆਂ ਸੀ, ਜੇ ਕੋਈ ਪੈਸਾ ਜਾਰੀ ਹੋ ਜਾਣਾ, ਐਮਐਲਏ ਨੇ ਪ੍ਰਿੰਸੀਪਲ ਨੂੰ ਫੋਨ ਕਰ ਦੇਣਾ ਵੀ ਆਹ ਸਾਡਾ ਫਲਾਣਾ ਸਰਪੰਚ ਆ ਜਾਂ ਸਾਡਾ ਆਗੂ ਆ, ਇਹ ਜਿਹੜੀ ਫਰਮ ਦੇ ਖਾਤੇ ਕਹੂ ਪੈਸੇ ਪਾ ਦਿਓ ਪ੍ਰਿੰਸੀਪਲ ਸਾਹਿਬ। ਪ੍ਰਿੰਸੀਪਲ ਨੇ ਵੀ ਬਲਾਕ ਅਫਸਰ ਨੂੰ ਪੁੱਛਣਾ ਜਾਂ ਡਿਸਟ੍ਰਿਕਟ ਅਫਸਰ ਨੂੰ ਪੁੱਛਣਾ, ਤੇ ਡਿਸਟ੍ਰਿਕਟ ਅਫਸਰ ਨੂੰ ਵੀ ਐਮਐਲਏ ਨੇ ਕਿਹਾ ਹੋਣਾ ਵੀ ਜਿੱਥੇ ਮੈਂ ਕਹੂੰ ਉੱਥੋਂ ਮਟੀਰੀਅਲ ਲੈਣਾ। ਉਹ ਪੈਸੇ ਐਮਐਲਏ ਦੇ ਕਹੇ ਤੇ, ਮੋਹਤਬਰ ਦੇ ਕਹੇ ਤੇ ਭੱਠੇ ਦੇ ਖਾਤੇ ਪੈ ਜਾਣੇ ਜਾਂ ਮਟੀਰੀਅਲ ਵਾਲੀ ਦੁਕਾਨ ਦੇ ਖਾਤੇ ਪੈ ਜਾਣੇ। ਜੇ ਸਕੂਲ ਲਈ 10 ਲੱਖ ਜਾਰੀ ਹੋਇਆ ਨਾ, 4 ਲੱਖ ਉਹ ਚੋਂ ਕਢਾ ਕੇ ਮੋਹਤਬਰ ਨੇ ਐਮਐਲਏ ਨੂੰ ਦੇ ਆਉਣਾ। ਬਾਕੀ 10 ਲੱਖ ਤੋਂ ਬਚਿਆ 6 ਲੱਖ। 6 ਲੱਖ ਦਾ ਮੁੜ ਕੇ ਜਿਹੜਾ ਮੋਹਤਬਰ ਹੋਣਾ, ਉਹਨੇ ਕਰਨੀ ਕੋਸ਼ਿਸ਼ ਵੀ ਹੁਣ ਮੈਂ ਵੀ ਵਿੱਚੋਂ ਕੋਈ ਰੱਖਾਂ। ਜਿਹੜਾ ਪ੍ਰਿੰਸੀਪਲ ਉਹਨੇ ਮਗਰ ਮਗਰ ਫਿਰਨਾ ਉਹਦੇ ਮੋਹਤਬਰ ਦੇ ਜਾਂ ਫੋਨ ਲਾਉਣੇ ਵੀ ਸਰਪੰਚ ਜੀ, ਆਹ ਜਿਹੜੇ ਪੈਸੇ ਪਾਏ ਮਟੀਰੀਅਲ ਸਟਾ ਦਿਓ, ਸਾਡੇ ਤੇ ਕਲਾਸਰੂਮ ਹੈ ਨਹੀਂਗਾ, ਅਸੀਂ ਬੱਚਿਆਂ ਲਈ ਕਲਾਸਰੂਮ ਬਣਾਉਣੇ ਆ ਦੋ। ਉਹ ਜਦੋਂ ਪ੍ਰਿੰਸੀਪਲ ਨੇ ਮੋਹਤਬਰ ਦੇ ਪਿੱਛੇ ਪਿੱਛੇ ਤੁਰੇ ਫਿਰਨਾ, ਜਦੋਂ ਜ਼ਿਆਦਾ ਹੀ ਜਲੀਲ ਕਰਨਾ ਮੋਹਤਬਰ ਨੂੰ, ਤੇ ਮੋਹਤਬਰ ਨੇ ਪਿੱਲੀ ਇੱਟ, ਘਟੀਆ ਕੁਆਲਿਟੀ ਦਾ ਸੀਮਟ ਤੇ ਘਟੀਆ ਕੁਆਲਿਟੀ ਦੀ ਰੇਤ, ਘਟੀਆ ਕੁਆਲਿਟੀ ਦਾ ਮਟੀਰੀਅਲ ਭੇਜ ਦੇਣਾ। ਹੁਣ ਜਦੋਂ 10 ਲੱਖ ਦਾ ਕੰਮ ਹੋਣਾ, ਉਹਦੇ ਚੋਂ ਰੁਪਈਏ 5 ਲੱਖ ਦਾ ਸਮਾਨ ਹੋਣਾ ਤੇ ਫਿਰ ਉਹ ਘਟੀਆ ਹੀ ਹੋਣਾ ਤੇ ਮੁੱਲ ਦੀ ਚੀਜ਼ ਹੋਣੀ। ਉਹ ਸਮਾਨ ਜਦੋਂ ਸਕੂਲ ਤੇ ਲੱਗਣਾ, ਪਿੰਡ ਦੇ ਲੋਕਾਂ ਵੇਖਣਾ ਵੀ ਪਿੱਲੀਆਂ ਇੱਟਾਂ ਲੱਗਣ ਡਈਆਂ, ਤਿਬੜੀ ਰੇਤ ਦੀ ਥਾਂ ਤੇ ਚਿੱਟੀ ਰੇਤ ਸਭਰਾ ਵਾਲੀ ਲੱਗਣ ਡਈ ਆ।
ਘੁੜਕਾ ਰੇਤ ਦਾ ਉਹਨਾਂ ਤੇ ਲਿਖਿਆ ਟਰੱਕ ਜਾਣਾ, ਉਹ ਵੀ ਪੈਸੇ ਖਾਧੇ ਜਾਣੇ। ਤੇ ਸਾਧ ਸੰਗਤ, ਅੱਧੇ ਪੈਸੇ ਖੁਰਦ-ਬੁਰਦ ਹੋ ਜਾਣੇ। ਅੱਜ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਰਾ ਸਟਾਫ ਸਾਹਮਣੇ ਖਲੋਤਾ, ਸਾਰੇ ਸਕੂਲ ਦੇ ਟੀਚਰ, ਪ੍ਰਿੰਸੀਪਲ ਸਾਹਿਬ ਸਾਰੇ ਇੱਥੇ ਸਾਹਮਣੇ ਖੜੇ ਆ। ਜਿੰਨੇ ਪੈਸੇ ਆਏ ਆ, 80 ਲੱਖ ਰੁਪਇਆ ਸਕੂਲ ਦੀ ਬਿਲਡਿੰਗ, ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਲਈ ਆਇਆ 80 ਲੱਖ। 80 ਲੱਖ ਰੁਪਇਆ ਤੁਹਾਡੇ ਆ ਵੱਡੇ ਸਕੂਲ, ਸੀਨੀਅਰ ਸੈਕੰਡਰੀ ਸਕੂਲ ਲਈ ਆਇਆ ਤੇ 62 ਲੱਖ ਰੁਪਏ ਐਲੀਮੈਂਟਰੀ ਸਕੂਲ ਲਈ ਆਇਆ। 1 ਕਰੋੜ 40 ਲੱਖ ਤੋਂ ਵੱਧ ਦੀ ਰਕਮ ਆਈ ਹੈ ਜਿਹੜੀ ਇਹਨਾਂ ਦੋ ਸਕੂਲਾਂ 'ਚ ਆਈ ਹੈ ਬਿਲਡਿੰਗ ਬਣਾਉਣ ਲਈ। ਤੇ ਇੱਕ